ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਆਪਣੀ ਇੱਥੇ ਕਰਕੇ ਖੜੋ, ਭਾਵੇਂ ਦੁੱਧ ਜ਼ਿਆਦਾ ਹੈ ਥੋੜ੍ਹਾ ਹੈ, ਇੱਥੋਂ ਹੀ ਆਪਣਾ ਚੋ ਚਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਮੰਗੂ ਭਾਜੀ ਕਿੱਧਰ ਗਏ ਜੀ ਅੱਜ?
ਮੰਗੂ ਅੱਜ ਕੰਮ ਕੋਈ ਪੈ ਗਿਆ ਜ਼ਰੂਰੀ, ਉਹ ਅੱਜ ਕਿਤੇ ਕੰਮ ਤੇ ਗਿਆ ਵਿਚਾਰਾ, ਕਹਿੰਦਾ ਚੱਲ ਵੀਡੀਓ ਪਾ ਦੀ, ਮੈਂ ਕਿਹਾ ਚੱਲ ਪਾ ਦਾਂਗੇ।
ਅੱਛਾ, ਠੀਕ ਹੈ। ਕਿ ਤੁਸੀਂ ਉਹ ਮੁਕੇਰੀਆਂ ਵੱਲ ਗਏ ਆ?
ਨਹੀਂ ਦਸੂਹੇ ਮੁਕੇਰੀਆਂ ਤਾਂ ਤੁਹਾਨੂੰ ਪਤਾ ਸਿਆਲ ਆ, ਬੜਾ ਮਾੜਾ ਹਾਲਾਤ ਆ, ਇਹ ਕਰਕੇ
ਅੱਛਾ, ਠੀਕ ਆ। ਹੁਣ ਨਹੀਂ ਸਾਹੀਵਾਲ ਗਾਵਾਂ ਕੱਢ ਕੇ ਲਿਆਂਦੇ ਉੱਧਰ?
ਨਹੀਂ ਲਿਆਇਆ ਕਰਾਂਗੇ ਹਰਪ੍ਰੀਤ, ਗਰਮੀ ਆ ਜਾਣੀ ਆ, ਬਸ ਧੁੱਪਾਂ ਧਾਪਾਂ ਲੱਗਦੀਆਂ, ਜਾਇਆ ਕਰਾਂਗੇ।
ਅੱਛਾ ਅੱਛਾ, ਫਿਰ ਲਿਆਇਆ ਕਰਨੀਆਂ।
ਹਾਂ ਲਿਆਵਾਂਗੇ ਜ਼ਰੂਰ, ਸਾਹੀਵਾਲ ਪਾਵਾਂਗੇ, ਡਿਮਾਂਡ ਬੜੀ ਆ ਸਾਹੀਵਾਲ ਦੀ।
ਅੱਛਾ ਫਿਰ, ਅੱਛਾ ਫਿਰ ਸਾਹੀਵਾਲ ਗਾਵਾਂ ਪਾਇਆ ਕਰਨੀਆਂ ਫਿਰ।
ਹਾਂ ਪਾਇਆ ਕਰਾਂਗੇ, ਪਾਇਆ ਕਰਾਂਗੇ।
ਠੀਕ ਹੈ। ਤੇ ਹਲੇ ਆਹੀ ਛੋਟੇ ਭਾਈ ਚੱਲੇ ਆ ਹਲੇ।
ਹਾਂਜੀ ਹਾਂਜੀ, ਛੋਟਾ ਭਾ।
ਠੀਕ ਆ। ਤੇ ਆਹ ਜਿਹੜੀ ਪਹਿਲੇ ਨੰਬਰ ਤੇ ਗਾਂ ਆ?
ਹਰਪ੍ਰੀਤ ਸਿੰਘ, ਇਹ ਸੂਈ ਨੂੰ ਅੱਜ ਦਸ ਦਿਨ ਹੋ ਗਏ ਜੋ, ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਅੱਛਾ
ਇਸ ਟਾਈਮ ਅੱਠ ਲੀਟਰ ਬਿਲਕੁਲ ਤਿਆਰ ਕੰਡੇ ਵਾਲਾ, ਕੋਈ ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ।
ਅੱਛਾ, ਕਿੰਨਾ ਤਿਆਰ ਆ?
ਹਾਂ ਇਹ ਅੱਠ ਲੀਟਰ, ਅੱਠ ਲੀਟਰ, ਕੋਈ ਦੋ ਡੰਗ ਚੋਲੇ, ਕੋਈ ਤੀਜਾ ਸੂਆ ਲਾ ਲੇ, ਕੋਈ ਦੂਜਾ ਲਾ ਲੇ, ਕੋਈ ਚੌਥਾ ਲਾ ਲੇ, ਕੋਈ ਆਪਣੀ ਸਮਝ ਲਾ ਲੇ।
ਅੱਠ ਲੀਟਰ ਤਿਆਰ ਹੈ। ਅੱਛਾ, ਠੀਕ ਹੈ।
ਆਹ ਬੱਚਾ ਜੋ ਨਾਲ।
ਉਹ ਬੱਚਾ ਜੀ ਜਿਹੜਾ। ਠੀਕ ਹੈ ਜੀ। ਤੇ ਆਹ ਥਣ ਇਹਦੇ ਦੇਖ ਸਕਦੇ ਜੀ ਇੱਕ ਵਾਰੀ ਲਾਗੇ ਤੋਂ। ਹੁਣ ਕਹਿੰਦੇ ਵੀ ਅੱਠ ਲੀਟਰ ਹੈਗਾ। ਲੈ, ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਆਪਾਂ ਇਹਦਾ?
ਹਰਪ੍ਰੀਤ ਸਿੰਘ, ਸੱਜਰ ਸੂਈ ਆ, ਦੇ ਆਪਾਂ ਤੋਕੜਾਂ ਦੇ ਪਾ ਦੇਣੀ, ਮੁੱਲ ਇਹਦਾ ਅਠਾਰਾਂ, ਪੰਦਰਾਂ ਹਜ਼ਾਰ ਦੀ, ਪੰਦਰਾਂ ਹਜ਼ਾਰ ਦੀ।
ਹਾਂਜੀ। ਅੱਛਾ ਅੱਛਾ, ਪੰਦਰਾਂ ਹਜ਼ਾਰ ਦੀ। ਠੀਕ ਹੈ ਜੀ। ਤੇ ਹਾਂ ਜਿਹੜੀ ਗਾਂ ਜੇ?
ਹਰਪ੍ਰੀਤ ਸਿੰਘ, ਇਹਦੇ ਕੋਲ ਹੈਗਾ ਦੁੱਧ ਇਸ ਟਾਈਮ ਪੰਜ ਕਿੱਲੋ, ਪਰ ਇਹ ਇੱਕੋ ਟਾਈਮ ਚ ਆਉਂਦੇ ਆਪਾਂ।
ਅੱਛਾ ਅੱਛਾ, ਇੱਕੋ ਟਾਈਮ ਚੋਈ ਦੀ।
ਹਾਂ ਇੱਕੋ ਡੰਗ ਪੰਜ ਲੀਟਰ ਦੁੱਧ ਤੋਂ ਤਿਆਰ ਹੈ।
ਠੀਕ ਹੈ, ਠੀਕ ਹੈ ਜੀ। ਲੈ ਆ ਫਿਰ, ਇੱਕੋ ਟਾਈਮ ਚੋਈ ਦੀ ਤੇ ਦੁੱਧ ਜਿਹੜਾ ਕਹਿੰਦੇ ਵੀ ਪੰਜ ਲੀਟਰ ਹੈਗਾ ਉਤਰੇ ਇਹਦੇ ਕੋਲ। ਬਾਕੀ ਤੁਸੀਂ ਆਪਣਾ ਚੋ ਕੇ ਲੈ ਜਾਣਾ ਵਾ।
ਅੱਸੀ ਅੱਸੀ ਵੇਖ ਇਸ ਕੁਆਲਿਟੀ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਦਾ। ਤੇ ਇਹਦਾ ਕਿੰਨਾ ਕੁ ਰੱਖਣਾ ਮੁੱਲ ਆਪਾਂ?
ਹਰਪ੍ਰੀਤ ਸਿੰਘ ਦਾ ਮੁੱਲ ਛੋਟਾ ਜਿਹਾ ਹੀ ਆ, ਮੁੱਲ ਦਸ ਅੱਠ ਦੀ, ਅੱਠ ਹਜ਼ਾਰ।
ਕਿੰਨਾ ਕੁ? ਅੱਛਾ, ਅੱਠ ਹਜ਼ਾਰ ਦੀ। ਤੇ ਦੁੱਧ ਉੱਤਰ ਹੈਗਾ ਪੱਕਾ ਪੰਜ ਲੀਟਰ ਇਹਦਾ?
ਦੁੱਧ ਪੰਜ ਲੀਟਰ ਇੱਕੋ ਟਾਈਮ ਚੋਣਾ ਜਾਂ ਸਵੇਰੇ ਚੋਈ ਦੀ ਆ ਤੇ ਪੰਜ ਲੀਟਰ ਦੁੱਧ ਤਿਆਰ ਆ, ਚੋਈ ਗਈ ਹੈ।
ਠੀਕ ਹੈ। ਅੱਛਾ, ਹੁਣ ਜਿਸ ਤਰ੍ਹਾਂ ਅੱਜ ਸਵੇਰੇ ਚੋਈ ਹੈ ਤੇ ਹੁਣ ਕੱਲ੍ਹ ਸਵੇਰੇ ਚੋਣੀ ਆ ਸਿੱਧੀ।
ਹਾਂ, ਕੱਲ੍ਹ ਸਵੇਰੇ ਚੋਣੀ।
ਠੀਕ ਹੈ ਜੀ। ਤੇ ਬਾਕੀ ਚਲੋ ਤੁਹਾਡੇ ਘਰੋਂ ਕੋਈ ਚੋ ਚਵਾ ਕੇ ਲੈ ਜੇ ਹਨਾ,
ਹਾਂ, ਸਾਡੇ ਕੋਲ ਦੋ ਡੰਗ ਚੋਵੇ, ਕੋਈ ਤਿੰਨ ਡੰਗ, ਤਸੱਲੀ ਕਰਕੇ ਖੜੇ, ਇੱਥੇ ਵੇਖ ਚੋ ਕੇ ਖੜੇ ਆਪਣੀ।
ਇੱਥੋਂ ਵੇਖ ਲੈ ਜੋ ਵੀ ਹੈ ਹਨਾ, ਦੁੱਧ ਜ਼ਿਆਦਾ ਹੈ ਥੋੜ੍ਹਾ ਆ, ਕੋਈ ਇੱਥੋਂ ਹੀ ਵੇਖ ਲੈ, ਬਾਅਦ ਚ ਕੋਈ ਵੀਰ ਆਪਣਾ ਰਾਜੀ ਖੁਸ਼ੀ ਦਾ ਫੋਨ ਕਰੇ। ਤੇ ਇਹ ਆ ਵੀ ਸਾਂਭਣ ਵਾਲੀਆਂ ਵਾ ਤੇ ਕੋਈ ਵੀਰ ਸਾਂਭਣ ਵਾਲਾ ਹੀ ਖੜੇ।